ਕਿਤੇ ਰਹਿ ਜੀ ਨਾ ਤੂੰ ਤਲੀਆਂ ਨੂੰ ਮਲਦਾ ਵੇ ਬਹੁਤੀ ਪੱਕੀ ਹਿੰਡ ਵਾਲਿਆ। ਸਾਰੇ ਸ਼ਹਿਰ ਦੀ ਏ ਮੇਰੇ ਉੱਤੇ ਅੱਖ ਵੇ, ਤੂੰ ਲੈ ਜਾ ਮੈਨੂੰ ਪਿੰਡ ਵਾਲਿਆ।
ਲੰਮੇ ਸਮੇਂ ਮਗਰੋਂ ਵਾਪਸੀ ਕਰਨ ਵਾਲੀ ਗਾਇਕਾ ਸਤਵਿੰਦਰ ਬਿੱਟੀ ਦਾ ਗੀਤ ਲੈ ਜਾ ਮੈਨੂੰ ਪਿੰਡ ਵਾਲਿਆ ਰਿਲੀਜ਼ ਹੋ ਗਿਆ, ਜਿਸ 'ਚ ਬਿੱਟੀ ਦਾ ਵੱਖਰਾ ਅੰਦਾਜ਼ ਵੇਖਣ ਨੂੰ ਮਿਲ ਰਿਹਾ ਹੈ। ਬਿੱਟੀ ਗੀਤ ਦੀ ਵੀਡੀਓ 'ਚ ਟਰੈਕਟਰ ਚਲਾਉਂਦੀ ਦਿਖ ਰਹੀ ਹੈ, ਜੋ ਆਪਣੇ ਨਾਲ ਪੂਰੀ ਬਰਾਤ ਲੈ ਕੇ ਮੁੰਡੇ ਵਾਲਿਆਂ ਦੇ ਘਰ ਪਹੁੰਚ ਜਾਂਦੀ ਹੈ। ਅਦਾਕਾਰਾ ਪ੍ਰਿਯੰਕਾ ਚੋਪੜਾ ਦੀ ਪਹਿਲੀ ਪੰਜਾਬੀ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ। ਫਿਲਮ ਦਾ ਨਾਮ ਸਰਵਣ ਹੈ, ਜਿਸ 'ਚ ਅਮਰਿੰਦਰ ਗਿੱਲ ਮੁੱਖ ਭੂਮਿਕਾ ਨਿਭਾ ਰਹੇ ਨੇ। ਫਿਲਮ 'ਚ ਅਮਰਿੰਦਰ ਦੇ ਨਾਲ ਅਦਾਕਾਰਾ ਸਿਮੀ ਚਾਹਲ ਵੀ ਨਜ਼ਰ ਆਏਗੀ। ਇਸ ਦੇ ਇਲਾਵਾ ਰਣਜੀਤ ਬਾਵਾ ਵੀ ਫਿਲਮ ਦਾ ਹਿੱਸਾ ਹੋਣਗੇ। ਫਿਲਮ ਦੀ ਸ਼ੂਟਿੰਗ ਚੰਡੀਗੜ੍ਹ ਦੇ ਨੇੜੇ ਚੱਲ ਰਹੀ ਹੈ। ਮਹਾਨਾਇਕ ਅਮਿਤਾਭ ਬੱਚਨ ਦਾ ਰਾਜਨੀਤਿਕ ਕਰੀਅਰ ਚਾਹੇ ਬਹੁਤ ਘੱਟ ਸਮੇਂ ਦਾ ਰਿਹਾ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹ ਅੱਜ ਵੀ ਉਸ ਸਮੇਂ ਬਾਰੇ ਸੋਚਦੇ ਨੇ ਕਿਉਂਕਿ ਉਹ ਆਪਣੇ ਸੰਸਦੀ ਖੇਤਰ ਇਲਾਹਾਬਾਦ ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਸਕੇ। ਅਮਿਤਾਭ ਨੇ 1984 ਦੇ ਵਿੱਚ ਸਿਆਸਤ 'ਚ ਕਦਮ ਧਰਿਆ ਸੀ। ਗਣੇਸ਼ ਵਿਸਰਜਨ ਮੌਕੇ ਕਪੂਰ ਪਰਿਵਾਰ ਨੇ ਪੱਤਰਕਾਰਾਂ ਅਤੇ ਆਪਣੇ ਫੈਨਸ ਨਾਲ ਧੱਕਾ ਮੁੱਕੀ ਕੀਤੀ ਅਤੇ ਥੱਪੜ ਤੱਕ ਚਲਾਏ। ਦਰਅਸਲ ਰਿਸ਼ੀ ਤੇ ਰਣਧੀਰ ਕਪੂਰ ਵਿਸਰਜਨ ਮੌਕੇ ਆਪਾ ਗਵਾ ਬੈਠੇ। ਦੋਵਾਂ ਦਾ ਇੱਕ ਵੀਡੀਓ ਸਾਹਮਣੇ ਆਇਆ, ਜਿਸ ਤੋਂ ਮੀਡੀਆ ਕਰਮੀਆਂ ਨੂੰ ਥੱਪੜ ਮਾਰਦੇ ਤੇ ਧੱਕੇ ਦਿੰਦੇ ਵਿਖਾਈ ਦੇ ਰਹੇ ਨੇ। ਅੰਨਾ ਹਜ਼ਾਰੇ ਦੇ ਜੀਵਨ ਤੇ ਬਣੀ ਫਿਲਮ ਅੰਨਾ ਦਾ ਟੀਜ਼ਰ ਰਿਲੀਜ਼ ਹੋ ਗਿਆ। ਫਿਲਮ ਨੂੰ ਸ਼ਸ਼ਾਂਕ ਨੇ ਡਾਇਰੈਕਟ ਕੀਤਾ, ਜੋ ਖੁਦ ਵੀ ਫਿਲਮ 'ਚ ਨਜ਼ਰ ਆਉਣਗੇ। ਇਸ ਦੇ ਇਲਾਵਾ ਅਦਾਕਾਰਾ ਕਾਜੋਲ ਦੀ ਛੋਟੀ ਭੈਣ ਤਨੀਸ਼ਾ ਮੁਖਰਜੀ ਵੀ ਫਿਲਮ 'ਚ ਇੱਕ ਪੱਤਰਕਾਰ ਦੇ ਤੌਰ ਤੇ ਵਿਖਾਈ ਦੇਵੇਗੀ। ਟੀਜ਼ਰ 'ਚ ਅੰਨਾ ਦੇ ਫੌਜੀ ਤੋਂ ਲੈ ਕੇ ਭ੍ਰਿਸ਼ਟਾਚਾਰ ਵਿਰੁੱਧ ਜੰਗ ਛੇੜਨ ਤੱਕ ਆਏ ਉਤਾਰ ਚੜ੍ਹਾਅ ਵਿਖਾਏ ਗਏ ਨੇ। ਫਿਲਮਕਾਰ ਰਕੇਸ਼ ਰੋਸ਼ਨ ਨੇ ਆਪਣੀ ਮਸ਼ਹੂਰ ਫਿਲਮ ਕ੍ਰਿਸ਼ ਦੇ ਚੌਥੇ ਸੀਕੁਅਲ ਦਾ ਐਲਾਨ ਕਰ ਦਿੱਤਾ ਹੈ। ਚੌਥੇ ਸੀਕੁਅਲ 'ਚ ਰਿਤਿਕ ਹੀ ਮੁੱਖ ਭੂਮਿਕਾ 'ਚ ਹੋਣਗੇ। ਰਿਤਿਕ ਨੇ ਕ੍ਰਿਸ਼ ਦੇ ਰੂਪ 'ਚ ਗਣਪਤੀ ਦੀ ਇੱਕ ਤਸਵੀਰ ਸ਼ੇਅਰ ਕੀਤੀ ਹੈ, ਜਿਸ ਦੇ ਕੈਪਸ਼ਨ 'ਚ ਲਿਖਿਆ ਹੈ, ਕ੍ਰਿਸ਼ 4 ਲਈ ਗਣਪਤੀ ਦਾ ਆਸ਼ੀਰਵਾਦ। ਇਹ ਫਿਲਮ 2018 'ਚ ਕ੍ਰਿਸਮਸ ਦੇ ਮੌਕੇ ਤੇ ਰਿਲੀਜ਼ ਕੀਤੀ ਜਾਏਗੀ। ਅਮਿਤਾਭ ਬੱਚਨ ਦੀ ਫਿਲਮ ਪਿੰਕ ਅੱਜ ਰਿਲੀਜ਼ ਹੋ ਗਈ ਹੈ। ਅਮਿਤਾਭ ਨਾਲ ਤਾਪਸੀ ਪੰਨੂ ਮੁੱਖ ਕਿਰਦਾਰ 'ਚ ਹੈ। ਸ਼ੁਜੀਤ ਸਰਕਾਰ ਦੀ ਫਿਲਮ 'ਚ ਉਸ ਸਮਾਜ ਤੇ ਸਵਾਲ ਚੁੱਕਿਆ ਗਿਆ ਹੈ ਜੋ ਕਿਸੇ ਵੀ ਕੁੜੀ ਤੋਂ ਉਸਦੇ ਕੱਪੜਿਆਂ ਤੇ ਵਤੀਰੇ ਤੇ ਸਵਾਲ ਪੁੱਛਦਾ ਹੈ। ਸਿਨੇਮਾ ਘਰਾਂ 'ਚ ਰਿਲੀਜ਼ ਤੋਂ ਪਹਿਲਾਂ ਪਿੰਕ ਦੀ ਦਿੱਲੀ ਵਿੱਚ ਸਕਰੀਨਿੰਗ ਰੱਖੀ ਗਈ, ਜਿਸ 'ਚ ਫਿਲਮ ਦੀ ਸਟਾਰ ਕਾਸਟ ਦੇ ਇਲਾਵਾ ਕ੍ਰਿਕਟਰ ਯੁਵਰਾਜ ਸਹਿਵਾਗ ਤੇ ਕਪਿਲ ਦੇਵ ਵੀ ਦਿਖੇ। ਯੁਵਰਾਜ ਆਪਣੀ ਮੰਗੇਤਰ ਹੇਜ਼ਲ ਕੀਚ ਨਾਲ ਇੱਥੇ ਪਹੁੰਚੇ। ਇਸ ਮੌਕੇ ਦੀਆਂ ਕੁਝ ਤਸਵੀਰਾਂ ਬੱਚਨ ਨੇ ਆਪਣੇ ਬਲੌਗ ਤੇ ਸ਼ੇਅਰ ਕੀਤੀਆਂ ਨੇ। ਨਿਰਮਾਤਾ ਸਾਜਿਦ ਨਾਡੀਆਡਵਾਲਾ ਦੀ ਫਿਲਮ ਜੁੜਵਾ 2 19 ਸਤੰਬਰ 2017 ਨੂੰ ਰਿਲੀਜ਼ ਹੋਵੇਗੀ, ਜਿਸ 'ਚ ਵਰੁਣ ਧਵਨ ਦੋਹਰੀ ਭੂਮਿਕਾ ਨਿਭਾਉਣਗੇ। ਫਿਲਮ 1997 ਦੀ ਹਿੱਟ ਕਾਮੇਡੀ ਮੂਵੀ ਜੁੜਵਾ ਦਾ ਸੀਕੁਅਲ ਹੈ, ਜਿਸ 'ਚ ਸਲਮਾਨ ਲੀਡ ਰੋਲ 'ਚ ਸਨ। ਇਹ ਫਿਲਮ ਵੀ ਡੇਵਿਡ ਧਵਨ ਹੀ ਬਣਾਉਣਗੇ। ਟਵਿੱਟਰ ਤੇ ਫਿਲਮ ਦੀ ਰਿਲੀਜ਼ ਡੇਟ ਦੱਸੀ ਗਈ ਹੈ। ਅਭਿਨੇਤਾ ਸੁਸ਼ਾਂਤ ਸਿੰਘ ਰਾਜਪੂਤ ਦਾ ਕਹਿਣਾ ਹੈ ਕਿ ਧੋਨੀ ਜੇਕਰ ਅਦਾਕਾਰੀ ਦੀ ਦੁਨੀਆ 'ਚ ਆ ਜਾਂਦੇ ਹਨ ਤਾਂ ਬਾਕੀ ਅਭਿਨੇਤਾਵਾਂ ਨੂੰ ਕਿਸੇ ਹੋਰ ਕਰੀਅਰ ਬਾਰੇ ਸੋਚਣਾ ਪੈ ਸਕਦਾ ਹੈ। MS Dhoni ਦਾ ਅਨਟੋਲਡ ਸਟੋਰੀ 'ਚ ਕੈਪਟਨ ਕੂਲ ਦਾ ਕਿਰਦਾਰ ਨਿਭਾ ਰਹੇ ਸੁਸ਼ਾਂਤ ਨੇ ਕਿਹਾ ਕਿ ਧੋਨੀ ਬਹੁਤ ਚੰਗੇ ਅਭਿਨੇਤਾ ਹਨ। ਅਸੀਂ ਇਕੱਠੇ ਇੱਕ ਵਿਗਿਆਪਨ ਫਿਲਮ ਸ਼ੂਟ ਕੀਤੀ ਸੀ।